ਆਪਾਂ ਆਪਣੀ ਸੈਵਨਥ ਕਲਾਸ ਦੀ ਕਿਰਿਆ ਕਰਾਂਗੇ, ਠੀਕ ਹੈ, ਔਰ ਭੌਤਿਕ ਤੇ ਰਸਾਇਣਿਕ ਪਰਿਵਰਤਨ ਦੀ, ਠੀਕ ਹੈ। ਮੈਂ ਤੁਹਾਨੂੰ ਸਮਝਾਇਆ ਹੋਇਆ ਭੌਤਿਕ ਪਰਿਵਰਤਨ ਤੇ ਰਸਾਇਣਿਕ ਪਰਿਵਰਤਨ। ਭੌਤਿਕ ਪਰਿਵਰਤਨ ਇੱਕ ਐਸਾ ਪਰਿਵਰਤਨ ਜਿਹੜੇ ਆਕਾਰ ਅਤੇ ਗੁਣਾਂ ਦੇ ਵਿੱਚ ਕੀ ਹੋਵੇ? ਪਰਿਵਰਤਨ। ਤੇ ਭੌਤਿਕ ਪਰਿਵਰਤਨ ਹੋਰ ਕੀ ਹੁੰਦਾ? ਪਰਤਵਾ, ਠੀਕ ਹੈ। ਜਿਵੇਂ ਪਾਣੀ ਹੈ, ਪਾਣੀ ਤੋਂ ਕੀ ਬਣ ਗਈ? ਬਰਫ਼। ਬਰਫ਼ ਤੋਂ ਕੀ ਬਣ ਜੂਗਾ? ਪਾਣੀ। ਇਹ ਕੀ ਹੈ? ਭੌਤਿਕ ਪਰਿਵਰਤਨ। ਤੇ ਰਸਾਇਣਿਕ ਪਰਿਵਰਤਨ ਇੱਕ ਐਸਾ ਪਰਿਵਰਤਨ ਹੁੰਦਾ ਹੈ ਜਿਹੜੇ ਉਹਦੇ ਰਸਾਇਣ ਦੇ ਗੁਣ ਦੇ ਵਿੱਚ ਪਰਿਵਰਤਨ ਆਵੇ। ਉਹਦੇ ਵਿੱਚ ਕੀ ਹੁੰਦਾ? ਇੱਕ ਨਵਾਂ ਪਦਾਰਥ ਬਣਦਾ ਹੈ, ਠੀਕ ਹੈ। ਜਦੋਂ ਇਹ 'ਚ ਨਵਾਂ ਪਦਾਰਥ ਬਣਦਾ ਹੈ ਤਾਂ ਉਹਦੇ ਚ ਜਿਹੜਾ ਓਰੀਜਨਲ ਪਦਾਰਥ ਹੁੰਦਾ, ਉਹ ਨਹੀਂ ਬਣ ਸਕਦਾ। ਇਹਨੂੰ ਕੀ ਕਹਿੰਦੇ ਨੇ? ਰਸਾਇਣਿਕ ਪਰਿਵਰਤਨ, ਠੀਕ ਹੈ। ਰਸਾਇਣਿਕ ਪਰਿਵਰਤਨ 'ਚ ਹੋਰ ਕੀ ਹੁੰਦਾ? ਜਿਵੇਂ ਆਪਾਂ ਕੋਈ ਕਾਗਜ਼ ਆ, ਕਾਗਜ਼ ਨੂੰ ਜਲਾ ਦਈਏ, ਉਹਦਾ ਕੀ ਬਣ ਜੂਗੀ? ਸਵਾਹ। ਸਵਾਹ ਤੋਂ ਕੀ ਬਣ ਜੂ? ਕਾਗਜ਼ ਦੁਬਾਰਾ ਬਣ ਜੂ? ਨਹੀਂ। ਆਈ ਹੁਣ ਆਪਾਂ ਇੱਕ ਕਿਰਿਆ ਕਰਾਂਗੇ। ਦੇਖੋ, ਮੈਗਨੀਸ਼ੀਅਮ ਰੀਬਨ ਦਾ ਜਲਣਾ ਇੱਕ ਰਸਾਇਣਿਕ ਪਰਿਵਰਤਨ ਹੈ। ਜਿਹੜੀ ਮੈਗਨੀਸ਼ੀਅਮ ਰਿਬਨ ਹੈ, ਜਦੋਂ ਆਪਾਂ ਉਹਨੂੰ ਜਲਾਣੇ ਹੈ, ਉਹ ਕੀ ਹੈ? ਰਸਾਇਣਿਕ ਪਰਿਵਰਤਨ। ਇਹਦੇ ਵਿੱਚ ਕੀ ਕੀ ਚਾਹੀਦਾ ਆਪਾਂ ਨੂੰ? ਮੈਗਨੀਸ਼ੀਅਮ ਰਿਬਨ, ਰੇਗਮਾਰ, ਬਰਨਰ, ਕੰਚ ਦੀ ਟਰੇ, ਲਾਲ ਅਤੇ ਨੀਲਾ ਲਿਟਮਸ ਪੇਪਰ। ਆਹ ਦੇਖੋ ਹੁਣ ਸਾਰਿਆਂ ਨੇ, ਆਪਣੇ ਕੋਲ ਮੈਗਨੀਸ਼ੀਅਮ ਰਿਬਨ, ਠੀਕ ਆ, ਆਪਣੇ ਕੋਲ ਹੈਗਾ ਹੈ ਲਾਲ ਲਿਟਮਸ ਪੇਪਰ, ਆ ਹੈਗਾ ਆਪਣੇ ਕੋਲ ਨੀਲਾ ਲਿਟਮਸ ਪੇਪਰ, ਠੀਕ। ਤੇ ਆ ਆਪਾਂ ਨੇ ਲੈ ਲਈ ਮੋਮਬੱਤੀ, ਜਿਹੜੀ ਆਪਾਂ ਨੇ ਮੈਗਨੀਸ਼ੀਅਮ ਰਿਬਨ ਨੂੰ ਜਲਾਉਣਾ ਹੈ। ਤੇ ਆ ਆਪਣੇ ਕੋਲ ਕੀ ਹੈ? ਰੇਗਮਾਰ। ਇਹ ਰੇਗਮਾਰ ਕਾਹਦੇ ਲਈ ਕੰਮ ਆਉਂਦਾ? ਇਹਦੇ ਉੱਪਰ ਕੁਝ ਲੇਅਰ ਚੜੀ ਹੋਈ ਹੈ, ਠੀਕ ਹੈ। ਇਹ ਰਿਮੂਵ ਕਰਨ ਵਾਸਤੇ ਆਪਾਂ ਨੂੰ ਕੀ ਚਾਹੀਦਾ? ਰੇਗਮਾਰ। ਇਹ ਇਹ ਵਾਸਤੇ ਹੁਣ ਆਪਣੇ ਪ੍ਰੈਕਟੀਕਲ ਕਰਨ ਵਾਸਤੇ ਆਪਾਂ ਨੂੰ ਕੀ ਚਾਹੀਦਾ? ਦਸ ਸੈਂਟੀਮੀਟਰ, ਆਪਾਂ ਨੂੰ ਦਸ ਸੈਂਟੀਮੀਟਰ ਸਕੇਲ ਨਾਲ ਆਪਾਂ ਨੂੰ ਮੈਗਨੀਸ਼ੀਅਮ ਰਿਬਨ ਚਾਹੀਦੀ ਹੈ। ਆ ਇੰਨੀ ਕੁ ਕੀ ਹੋ ਗਈ ਆਪਣੇ ਕੋਲ? ਦਸ ਸੈਂਟੀਮੀਟਰ, ਠੀਕ। ਮੈਗਨੀਸ਼ੀਅਮ ਰਿਬਨ, ਹੁਣ ਇਹਨੂੰ ਕੀ ਕਰੋ? ਕੱਟ ਲਓ। ਹੁਣ ਕੀ ਕਰਨਾ ਆਪਾਂ ਨੇ? ਇਹ ਰੇਗਮਾਰ ਨਾਲ ਮੈਗਨੀਸ਼ੀਅਮ ਰਿਬਨ ਨੂੰ ਸਾਫ਼ ਕਰਨਾ ਹੈ। ਇਹਦੇ ਉੱਪਰ ਜਿਹੜੀ ਵੀ ਲੇਅਰ ਚੜੀ ਹੋਈ ਹੈ, ਆਕਸੀਜਨ ਨਾਲ ਕਿਰਿਆ ਕਰਕੇ, ਠੀਕ ਹੈ, ਉਹਨੂੰ ਰਿਮੂਵ ਕਰ ਦੇਣਾ। ਹੁਣ ਕੀ ਕਰਨਾ? ਦੇਖੋ, ਆਪਾਂ ਨੇ ਮੈਗਨੀਸ਼ੀਅਮ ਰਿਬਨ ਨੂੰ ਕੀ ਕਰ ਲਿਆ? ਸਾਫ਼ ਕਰ ਲਿਆ। ਹੁਣ ਆ ਮੈਗਨੀਸ਼ੀਅਮ ਰਿਬਨ ਨੂੰ ਕੀ ਕਰਨਾ ਆਪਾਂ ਨੇ? ਜਲਾ ਕੇ ਦੇਖਣਾ। ਜਲਾਉਣ ਤੋਂ ਬਾਅਦ ਆਪਾਂ ਨੇ ਇਹਦੇ ਚ ਜਿਹੜਾ ਇਹਦਾ ਰੰਗ ਹੋਊਗਾ, ਉਹਦੇ ਉਹਦੇ ਵਿੱਚ ਦੇਖ ਉਹਨੂੰ ਨੋਟ ਕਰਨਾ ਆਪਾਂ ਇਹਦੇ ਰੰਗ ਨੂੰ। ਆ ਦੇਖੋ ਧਿਆਨ ਨਾਲ, ਠੀਕ।
ਇਹ ਜਿਹੜੀ ਸਵਾਹ ਹੈ, ਆ ਦੇਖੋ, ਉਹਨਾਂ ਨੂੰ ਸਵਾਹ ਦਾ ਰੰਗ ਨੋਟ ਕਰੋ, ਕਿਹੜੇ ਰੰਗ ਦਾ ਹੈ? ਵਾਈਟ। ਮੈਗਨੀਸ਼ੀਅਮ ਨੂੰ ਜਦੋਂ ਆਕਸੀਜਨ ਦੀ ਮੌਜੂਦਗੀ 'ਚ ਜਲਾਇਆ, ਕੀ ਬਣ ਗਈ? ਮੈਗਨੀਸ਼ੀਅਮ ਆਕਸਾਈਡ, ਠੀਕ ਹੈ। ਹੁਣ ਇਹ ਤੋਂ ਆਪਾਂ ਦੁਬਾਰਾ ਮੈਗਨੀਸ਼ੀਅਮ ਰੀਬਨ ਨਹੀਂ ਤਿਆਰ ਕਰ ਸਕਦੇ। ਜਦੋਂ ਆਪਾਂ ਨੇ ਮੈਗਨੀਸ਼ੀਅਮ ਰੀਬਨ ਨੂੰ ਜਲਾਇਆ, ਇਹਦੀ ਜਿਹੜੀ ਸਵਾਹ ਸੀਗੀ, ਕਿਹੜੇ ਰੰਗ ਦੀ ਸੀਗੀ? ਚਿੱਟੇ ਰੰਗ ਦੀ। ਇਹ ਚਿੱਟੇ ਰੰਗ ਤੋਂ ਆਪਾਂ ਹੁਣ ਆਹ ਚਿੱਟੇ ਰੰਗ ਤੋਂ ਆਪਾਂ ਮੈਗਨੀਸ਼ੀਅਮ ਰੀਬਨ ਨਹੀਂ ਤਿਆਰ ਕਰ ਸਕਦੇ, ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ? ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਆਪਾਂ ਨੇ ਹੁਣ ਪਾਣੀ 'ਚ ਘੋਲਣਾ। ਪਾਣੀ 'ਚ ਘੋਲ ਕੇ ਆਪਾਂ ਨੇ ਇਹਦੇ ਸੁਭਾਅ ਬਾਰੇ ਪਤਾ ਕਰਨਾ, ਉਹ ਸੁਭਾਅ ਤੇਜ਼ਾਬੀ ਹੋਊਗਾ ਜਾਂ ਖਾਰੀ ਹੋਊਗਾ। ਜਦੋਂ ਆਪਾਂ ਇਹਨੂੰ ਪਾਣੀ 'ਚ ਪਾਵਾਂਗੇ, ਇਹ 'ਚ ਆਪਾਂ ਕੀ ਕਰਦੇ ਹਾਂ? ਪਾਣੀ ਦੀ ਬੂੰਦਾਂ ਪਾਉਣੀ ਇਹ 'ਚ। ਆ ਲਓ, ਇਹਨੂੰ ਪਾਣੀ ਦੀ ਬੂੰਦਾਂ ਪਾ ਕੇ ਆਪਾਂ ਨੇ ਇਹਨੂੰ ਮਿਕਸ ਕਰ ਲਿਆ ਸਵਾਹ ਨੂੰ। ਸਵਾਹ ਨੂੰ ਕੀ ਕੀਤਾ? ਪਾਣੀ ਨਾਲ ਕਿਰਿਆ ਕਰਾਈ ਹੈ। ਯਾਨੀ ਕਿ ਮੈਂਨੇ ਕੀ ਕੀਤਾ? ਆਹ ਵਾਲੀ ਜਿਹੜੀ ਮੈਗਨੀਸ਼ੀਅਮ ਆਕਸਾਈਡ, ਆਹ ਵਾਲੀ, ਇਹ ਮੈਗਨੀਸ਼ੀਅਮ ਆਕਸਾਈਡ ਨੂੰ ਕਾਹਦੇ ਨਾਲ ਕਿਰਿਆ ਕਰਾਈ ਹੈ ਮੈਂਨੇ? ਪਾਣੀ। ਆਹ ਦੇਖੋ, ਪਾਣੀ ਦਾ ਫਾਰਮੂਲਾ ਹੈ। ਉਸ ਤੋਂ ਬਾਅਦ ਇਹ ਪਾਣੀ ਨਾਲ ਜਦੋਂ ਕਿਰਿਆ ਕਰੂਗੇ ਤਾਂ ਕੀ ਬਣੂਗੀ? ਮੈਗਨੀਸ਼ੀਅਮ ਹਾਈਡਰੋ ਆਕਸਾਈਡ। ਆਹ ਮੇਰੇ ਕੋਲ ਕੀ ਹੈ? ਮੈਗਨੀਸ਼ੀਅਮ ਹਾਈਡਰੋਕਸਾਈਡ ਹੈ। ਹੁਣ ਮੈਂਨੇ ਇਹਦਾ ਸੁਭਾਅ ਚੈੱਕ ਕਰਨਾ ਵੀ ਇਹ ਤੇਜ਼ਾਬੀ ਹੋਊਗਾ ਜਾਂ ਖਾਰੀ ਹੋਊਗਾ। ਤੇਜ਼ਾਬੀ ਤੇ ਖਾਰੀ ਪਤਾ ਕਰਨ ਵਾਸਤੇ ਆਪਾਂ ਨੂੰ ਪਤਾ ਹੈ ਕਿ ਆਪਣੇ ਕੋਲ ਕੀ ਨੇ? Litmus paper. ਆਹ ਲਿਟਮਸ ਪੇਪਰ ਦੀ ਹੈਲਪ ਨਾਲ ਆਪਾਂ ਕੀ ਚੈੱਕ ਕਰਾਂਗੇ? ਇਹ ਸੁਭਾਅ ਦਾ ਇਸ ਸੁਭਾਅ ਦਾ ਸੁਭਾਅ। ਆਹ ਮੇਰੇ ਕੋਲ ਕਿਹੜਾ ਪੇਪਰ ਹੈ? ਲਾਲ। ਜੇ ਇਹ ਲਾਲ ਤੋਂ ਨੀਲਾ ਹੋ ਗਿਆ, ਇਹਦਾ ਮਤਲਬ ਕੀ ਹੋਊਗਾ? ਇਹ ਖਾਰ, ਠੀਕ। ਇੱਕ ਮੇਰੇ ਕੋਲ ਆਹ ਲੈਣਾ, ਇੱਕ ਮੇਰੇ ਕੋਲ ਕਿਹੜਾ ਹੈ? ਨੀਲਾ। ਜੇ ਨੀਲੇ ਤੋਂ ਲਾਲ ਹੋ ਗਿਆ ਤਾਂ ਕਿਹੜਾ ਸੁਭਾਅ ਹੋਊਗਾ? ਤੇਜ਼ਾਬ। ਇੱਕ ਮੇਰੇ ਕੋਲ ਆਹ ਦੇਖੋ, ਹੁਣ ਆਹ ਦੇਖੋ, ਮੈਂ ਇਹਨੂੰ ਇਹਦੇ ਵਿੱਚ ਡੁਬੋ ਕੇ ਦੇਖਣਾ, ਧਿਆਨ ਨਾਲ ਚੈੱਕ ਕਰਨਾ ਤੁਸੀਂ। ਦੇਖੋ, ਰੰਗ ਦੇ ਵਿੱਚ ਕੋਈ ਪਰਿਵਰਤਨ ਨਹੀਂ, ਠੀਕ। ਇਹਦਾ ਮਤਲਬ ਜਿਹੜੀ ਸਵਾਹ ਹੈ ਉਹ ਤੇਜ਼ਾਬੀ ਨਹੀਂ ਹੈਗੀ। ਜਿਹੜੀ ਮੈਗਨੀਸ਼ੀਅਮ ਹਾਈਡਰੋਕਸਾਈਡ ਹੈ ਉਹ ਕੀ ਹੈ? ਤੇਜ਼ਾਬੀ ਨਹੀਂ ਹੈਗੀ। ਹੁਣ ਮੈਂ ਕੀ ਕਰੂੰਗਾ? ਜਿਹੜਾ ਮੇਰੇ ਕੋਲੇ ਲਾਲ ਲਿਟਮਸ ਪੇਪਰ, ਉਹਨੂੰ ਡੁਬੋ ਕੇ ਦੇਖੂੰਗਾ। ਦੇਖੋ ਕੀ ਬਣ ਗਿਆ? ਨੀਲਾ ਹੋ ਗਿਆ, ਨੀਲਾ ਲਿਟਮਸ ਪੇਪਰ, ਠੀਕ ਹੈ। ਲਾਲ ਦਾ ਕੀ ਬਣ ਗਿਆ? ਨੀਲਾ। ਇਹਦਾ ਮਤਲਬ ਜਿਹੜੀ ਸਵਾਹ ਹੈ ਉਹ ਕੀ ਹੈ? ਉਹ ਖਾਰ। ਇਹ ਧਿਆਨ 'ਚ ਰੱਖਣਾ, ਮੈਗਨੀਸ਼ੀਅਮ ਰੀਬਨ ਦੀ ਉਹਨੂੰ ਜਲਾਉਣ ਤੇ ਜਿਹੜੀ ਸਵਾਹ ਬਣੂਗੀ, ਠੀਕ ਹੈ, ਉਹਦਾ ਜਿਹੜਾ ਸੁਭਾਅ ਹੈ ਉਹ ਕਿਹੜਾ ਹੈ? ਖਾਰ। ਇਹ ਸੀਗੀ ਅੱਜ ਦੀ ਆਪਣੀ ਮੈਗਨੀਸ਼ੀਅਮ ਰੀਬਨ ਦੀ ਕਿਰਿਆ। ਮੈਗਨੀਸ਼ੀਅਮ ਰੀਬਨ ਨੂੰ ਜਲਾਉਣਾ ਕੀ ਹੈ? ਇੱਕ ਰਸਾਇਣਿਕ।